ਵੀਡੀਓ ਭਿੱਖੀਵਿੰਡ ਹਾਏ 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 ਹਾਏ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਮਜ਼ਦੂਰਾਂ ਨੂੰ ਟਿੱਚ ਸਮਝਣ ਵਾਲਾ ਵੀਡੀਓ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵੀਡੀਓ ਭਿੱਖੀਵਿੰਡ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਵੀਡੀਓ ਭਿੱਖੀਵਿੰਡ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਜਨਤਕ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਦਿਹਾਤੀ ਮਜ਼ਦੂਰ ਸਭਾ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ।
ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਵੀਡੀਓ ਭਿੱਖੀਵਿੰਡ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਲੋਕਾਂ ਦੀ ਨਾ ਗੱਲ ਸੁਣਨ ਵਾਲਾ ਭਿੱਖੀਵਿੰਡ ਵੀਡੀਓ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਲੋਕਾਂ ਦੀ ਨਾ ਗੱਲ ਸੁਣਨ ਵਾਲਾ ਵੀਡੀਓ ਭਿੱਖੀਵਿੰਡ ਹਾਏ ਹਾਏ
ਹਾਏ ਹਾਏ ਹਾਏ ਹਾਏ।
ਲੋਕਾਂ ਦੇ ਮੁਰੰਮਤੀ ਦੇ ਕੋਠੇ ਖਾਣ ਵਾਲਾ ਸਮੁੱਚੇ ਵੀਡੀਓ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਪਿੰਡਾਂ ਦੇ ਆਏ ਹੋਏ ਮਜ਼ਦੂਰਾਂ ਦੇ ਸਮੁੱਚੇ ਕੋਠੇ ਖਾਣ ਵਾਲਾ ਵੀਡੀਓ ਮੁਰਦਾਬਾਦ
ਮੁਰਦਾਬਾਦ ਮੁਰਦਾਬਾਦ।
ਲੋਕ ਏਕਤਾ ਜਿੰਦਾਬਾਦ
ਜਿੰਦਾਬਾਦ ਜਿੰਦਾਬਾਦ। ਮੁਰਦਾਬਾਦ ਮੁਰਦਾਬਾਦ। ਲੜਦੇ ਲੋਕ ਜਿੰਦਾਬਾਦ ਜਿੰਦਾਬਾਦ ਜਿੰਦਾਬਾਦ। ਵੀਡੀਓ ਭਿੱਖੀਵਿੰਡ ਹਾਏ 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 ਹਾਏ। ਵੀਡੀਓ ਭਿੱਖੀਵਿੰਡ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਐਮਐਲਏ ਦਾ ਝੋਲੀ ਚੁੱਕ ਵੀਡੀਓ ਭਿੱਖੀਵਿੰਡ ਹਾਏ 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 ਹਾਏ।
ਸਾਥੀਓ, ਅਹ ਤੁਹਾਡੇ ਨੌਲੇਜ ਦਾ ਚ ਦੱਸਣ ਦੀ ਗੱਲ ਹੈ ਕਿ ਬੀਡੀਪੀਓ ਭਿੱਖੀਵਿੰਡ ਦੇ ਦਫ਼ਤਰ ਦੇ ਮੂਹਰੇ ਅੱਜ ਆਪਾਂ ਕਿਉਂ ਆਏ। ਆਪਾਂ ਟ੍ਰੇਲਰ ਵਿਖਾਉਣ ਆਏ ਆ ਇਹਨੂੰ। ਫਿਲਮ ਦੁਬਾਰਾ ਵਿਖਾਵਾਂਗੇ ਜਿੱਦਣ ਹੁਣ ਦੁਬਾਰਾ ਆਏ ਫਿਰ। ਹੁਣ ਸਿਰਫ ਨਾ ਇਹਨਾਂ ਨਾਲ ਗੱਲ ਕਰਨ ਆਏ ਆ, ਸਿਰਫ ਦੱਸਣ ਆਏ ਆ, ਵਿਰੋਧ ਕਰਨ ਆਏ ਆ ਕਿ ਪਿਛਲੇ ਪਿੰਡ ਚਾਕਿਆ ਖਾੜੇ ਦੇ ਬਲਾ- ਇਹਦੇ ਵਿੱਚ ਭਿੱਖੀਵਿੰਡ ਬਲਾਕ ਦੇ ਅੰਦਰ ਫੌਜੀ ਸਾਹਿਬ ਖੜੇ, ਇਹਨਾਂ ਨੂੰ ਉਸ ਸਮੇਂ ਦੀ ਸਰਕਾਰ ਨੇ ਉੱਨੀ ਸੌ ਇਕਹੱਤਰ ਦੇ ਦਰਮਿਆਨ ਮਜ਼ਦੂਰਾਂ ਨੂੰ ਗੜਿਆਂ ਦੀ ਅਲਾਟਮੈਂਟ ਕਰਕੇ ਦਿੱਤੀ ਹੁੰਦੀ ਆ। ਮਜ਼ਦੂਰਾਂ ਨੂੰ ਜਿਹੜੇ ਉਹਨਾਂ ਨੇ ਗੋਹਾ ਕੂੜਾ ਸੁੱਟਣਾ, ਉਹਨਾਂ ਦੇ ਪਰਿਵਾਰਾਂ ਨੇ ਉਹਨਾਂ ਗੜਿਆਂ ਦੇ ਅੰਦਰ ਉਹਨਾਂ ਨੂੰ ਸਰਕਾਰ ਨੇ ਉਹਨਾਂ ਦੇ ਨਾਂ ਪੰਚਾਇਤ ਦੇ ਜ਼ਮੀਨਾਂ ਅਲਾਟਮੈਂਟ ਕਰਕੇ ਦਿੱਤੀ ਥਾਵਾਂ ਦੀ। ਪਿੰਡ ਚੱਕ ਦਾ ਸਾਬਕਾ ਸਰਪੰਚ ਮਜ਼ਦੂਰਾਂ ਦੇ ਗੜਿਆਂ ਦੇ ਉੱਤੇ ਕਬਜ਼ਾ ਕੀਤਾ, ਜਿਹਦੀ ਅਸੀਂ ਸਾਰੀ ਜਾਣਕਾਰੀ ਹਲਕਾ ਵਿਧਾਇਕ ਸਰਦਾਰ ਸਰਵਨ ਸਿੰਘ ਧੁੰਨ ਨੂੰ ਵੀ ਦਿੱਤੀ ਆ, ਇੱਥੋਂ ਦੇ ਬੀਡੀਪੀ ਨੂੰ ਦਿੱਤੀ ਆ, ਡੀਡੀਪੀਓ ਨੂੰ ਦਿੱਤੀ ਆ, ਏਡੀਸੀ ਡਿਵੈਲਪਮੈਂਟ ਨੂੰ ਦਿੱਤੀ ਆ, ਪਰ ਕਬਜ਼ਾ ਲਗਾਤਾਰ ਉਹਨਾਂ ਦਾ ਕਾਬਜ਼ਾ ਉਸ ਜਗ੍ਹਾ ਤੇ ਗੜਿਆਂ ਦੇ ਉੱਪਰ ਸਾਬਕਾ ਸਰਪੰਚ ਅਕਾਲੀ ਦਲ ਦਾ ਕਾਮਜਾ ਕਾਬਜ਼ਾ। ਅਸੀਂ ਬੜੀ ਵਾਰ ਧਿਆਨ ਚ ਲਿਆਂਦਾ ਇੱਥੋਂ ਦੇ ਬੀਡੀਪੀਓ ਦੇ ਅੰਦਰ ਹੈ। ਮਜ਼ਦੂਰਾਂ ਦੀ ਗੱਲ ਕਰਦਾ, ਮੈਂ ਮਜ਼ਦੂਰਾਂ ਦੇ ਵਿੱਚੋਂ ਆ, ਪਰ ਮੇਰਾ ਦੱਸਣ ਦਾ ਭਾਵ ਕਿ ਹਾਥੀ ਵਾਲੇ ਦੰਦ ਆ, ਕਹਿਣ ਵਾਲੇ ਹੋ ਰਿਹਾ, ਖਾਣ ਵਾਲੇ ਹੋ ਰਿਹਾ। ਪਰ ਲਗਾਤਾਰ ਇਸ ਪ੍ਰਬੰਧ ਤੇ ਜਿਹੜਾ ਬੈਠਾ ਬੀਡੀਪੀਓ ਭਿੱਖੀਵਿੰਡ ਲਟੇਰਾ, ਇੱਕ ਨੰਬਰ ਦਾ ਲਟੇਰਾ। ਮੈਂ ਦੱਸਣਾ ਚਾਹੁੰਦਾ, ਹਾਕਮਾਂ ਦੇ ਜਿਹੜੇ ਇਹ, ਚਿਮਚੇ ਚਾੜੇ ਉਹਨਾਂ ਦੀ ਗੱਲ ਸੁਣਦਾ, ਉਹ ਲਗਾਤਾਰ ਇੱਥੇ ਬੈਠੇ ਹੁੰਦੇ ਆ, ਭਾਵੇਂ ਉਹ ਸਾਡੇ ਐਮਐਲਏ ਦਾ ਪੀਏ ਹੋਵੇ, ਉੱਥੇ ਇੱਕ ਪੀਏ ਉੱਥੇ ਬੈਠਾ ਹੀਰਾ ਸਿੰਘ ਰਾਜੋਕਿਆਂ ਦਾ, ਉਹ ਵੀ ਸਾਡੇ ਐਮਐਲਏ ਦਾ ਪੀਏ, ਜਿਹੜੀ ਲਗਾਤਾਰ ਮਜ਼ਦੂਰਾਂ ਦੀ ਨਰੇਗਾ ਸਕੀਮ ਮਹਾਤਮਾ ਗਾਂਧੀ ਦੇ ਨਾਂ ਤੇ ਆਉਂਦੀ ਦੇਸ਼ ਅੰਦਰ, ਉਹਦੀ ਨਰੇਗਾ ਇੱਥੋਂ ਦੇ ਜਿਹੜੇ ਜੀਆਰਐਸ ਆ, ਜਿਹੜੇ ਇੱਥੋਂ ਦੇ ਸੈਕਟਰੀ ਆ, ਜਿੰਨੇ ਰਲੇ ਆ ਇੱਥੋਂ ਦੇ ਵੀ, ਬਲਾਕ ਵਲਟੋਹੇ ਦੇ ਵੀ, ਭਿੱਖੀਵਿੰਡ ਬਲਾਕ ਦੇ ਵੀ, ਇਹਨਾਂ ਦੀ ਦਸ ਦਸ ਹਜ਼ਾਰ ਰੁਪਇਆ ਤਨਖਾਹ ਆ। ਸਾਥੀਓ, ਕੱਚੇ ਕਾਮੇ ਆ ਸਰਕਾਰ ਦੇ, ਪਰ ਜਦੋਂ ਜਾਇਦਾਦਾਂ, ਕਿਸੇ ਕੋ ਸਕਾਰਪੀਓ ਆ, ਕਿਸੇ ਕੋ ਵੱਡੀ ਗੱਡੀ ਆ, ਇਹਨਾਂ ਦੀਆਂ ਕੋਠੀਆਂ ਜਾ ਕੇ ਪਤਾ ਕਰ ਲਓ। ਆਉਣ ਵਾਲੇ ਸਮੇਂ 'ਚ ਜੇ ਸਾਡੇ ਮੰਗਾਂ ਹੱਲ ਨਾ ਕਰਾਈਆਂ, ਜੇ ਮਸਲੇ ਹੱਲ ਨਾ ਕਰਾਏ, ਜੇ ਸਾਡੇ ਗੜਿਆਂ ਦੇ ਜਿਹੜੇ ਮਜ਼ਦੂਰਾਂ ਦੇ ਗੜੇ ਉਸ ਸਮੇਂ ਦੀ ਸਰਕਾਰ ਨੇ ਛੱਡੇ ਹੀ, ਉਹਨਾਂ ਦਾ ਕਬਜ਼ਾ ਮਜ਼ਦੂਰਾਂ ਦਾ ਬਹਾਲ ਨਾ ਕਰਾਇਆ, ਜਿਹੜੀ ਮਨਰੇਗਾ ਸਕੀਮ ਤਹਿਤ ਅਸੀਂ ਆਰਟੀਆਈ ਪਾਉਣੀ ਆ ਇਹਨਾਂ ਸੈਕਟਰੀਆਂ ਦੇ ਖਿਲਾਫ ਜਿਹੜੇ ਲਗਾਤਾਰ ਮਜ਼ਦੂਰਾਂ ਨੂੰ ਖਰਾਬ ਕਰ ਰਹੇ, ਤੇ ਰਲਿਆ ਹੁੰਦਾ ਬੀਡੀਪੀਓ, ਰਲਿਆ ਹੁੰਦਾ ਇਹਨਾਂ ਦੇ ਜੀਆਰਐਸ, ਰਲੇ ਆ ਪਿੰਡਾਂ ਦੇ ਸਰਪੰਚ, ਲਗਾਤਾਰ ਲੁੱਟ ਰਹੇ ਆ, ਮਜ਼ਦੂਰਾਂ ਦੀ ਛਿੱਲ ਲਾ ਰਹੇ ਆ। ਉਹਨਾਂ ਦੇ ਜਦੋਂ ਏਟ ਫਾਰਮ ਭਰਦੇ ਆ ਜੌਬ ਕਾਰਡ ਬਣਾਉਣ ਦੇ ਨਾਂ ਤੇ, ਉਹਨਾਂ ਦੇ ਨਾਲ ਏਟੀਐਮ ਦੇ ਫਾਰਮ ਭਰੇ ਜਾਂਦੇ ਆ। ਫਾਰਮਾਂ ਦੇ ਉੱਤੇ ਨਾਲ ਉਹਨਾਂ ਦੇ ਸਾਈਨ ਕਰਾ ਕੇ ਮਜ਼ਦੂਰ ਔਰਤਾਂ ਦੇ ਪਿੰਡਾਂ ਦੀਆਂ ਦੇ ਜਿਹੜੀਆਂ ਪੜ੍ਹੀਆਂ ਘੱਟ ਹੁੰਦੀਆਂ, ਉਹ ਪਿੰਡਾਂ ਦੇ ਲੋਕ ਅਨਪੜ੍ਹ ਹੁੰਦੇ ਆ, ਉਹਨਾਂ ਦੇ ਫਾਰਮ ਭਰਾ ਲੈਂਦੇ ਆ, ਅੰਗੂਠਾ ਉਹਨਾਂ ਦਾ ਲਵਾ ਲੈਂਦੇ ਆ, ਤੇ ਅੰਗੂਠਾ ਲਵਾ ਕੇ ਫਿਰ ਏਟੀਐਮ ਬੈਂਕ ਮੈਨੇਜਰ ਨਾਲ ਰਲ ਕੇ ਪਿੰਡ ਦਾ ਸਰਪੰਚ ਜਮਾ ਜੀਆਰਐਸ, ਇੱਥੋਂ ਦੇ ਬਲਾਕ ਭਿੱਖੀਵਿੰਡ ਦੇ ਸੈਕਟਰੀ ਮਨਰੇਗਾ ਦੇ, ਉਹ ਰਲੇ ਹੁੰਦੇ ਆ। ਫਿਰ ਪੈਸੇ ਆਪ ਲੱਖਾਂ ਰਕਮਾਂ ਬਟੋਰ ਜਾਂਦੇ ਆ। ਜਦੋਂ ਨਾਂ ਲੈਣ ਦੀ ਗੱਲ ਸੀ, ਨਾਂ ਲੈ ਕੇ ਦੱਸਾਂਗੇ। ਜਦੋਂ ਪਿਛਲੇ ਕੱਲ ਅਸੀਂ ਚਾਹੇ ਕੱਲ ਚਾਹੇ ਪਰਸੋਂ ਪ੍ਰੈਸ ਕਾਨਫਰੰਸ ਰੱਖਣੀ ਆ, ਕੱਲੇ ਕੱਲੇ ਸੈਕਟਰੀ ਦਾ ਨਾਂ ਦੱਸਾਂਗੇ। ਇਸ ਸੈਕਟਰੀ ਕੋ ਸੌ ਕਾਰਡ ਮਜ਼ਦੂਰਾਂ ਦਾ ਜਿਹੜੇ ਲਗਾਤਾਰ ਉਹਨਾਂ ਨੇ ਏਟੀਐਮ ਖੁਲਾਏ ਆ, ਇਹਦੇ ਕੋ ਕਿੰਨੇ ਆ, ਇਹਦੇ ਕੋ ਕਿੰਨੇ ਆ, ਜੇ ਲੋੜ ਪਈ ਤੇ ਜਨਤਕ ਕਰਾਂਗੇ। ਪਰ ਅੱਜ ਟ੍ਰੇਲਰ ਵਿਖਾਉਣ ਆਏ ਆ ਕਿ ਬੰਦੇ ਦੇ ਪੁੱਤ ਬਣ ਜਾਓ, ਨਹੀਂ ਤੇ ਤੁਹਾਡੀ ਧੌਣ ਤੇ ਬੀਡੀਪੀਓ ਦੀ ਗੋਡਾ ਦੇ ਕੇ ਅਸੀਂ ਉਹ ਕਬਜ਼ਾ ਬਹਾਲ ਕਰਾ ਲੈਣਾ। ਬਸ ਇਹਨਾਂ ਸ਼ਬਦਾਂ ਨਾਲ ਧੰਨਵਾਦ ਜਿੱਥੇ ਤੁਸੀਂ ਆਏ ਹੋ। ਆਉਣ ਵਾਲੇ ਸਮੇਂ 'ਚ ਕਾਲ ਦਿੱਤੀ ਜਾਊਗੀ, ਫਿਰ ਇਦਾਂ ਨਹੀਂ ਜਾਵਾਂਗੇ, ਕਬਜ਼ਾ ਬਹਾਲ ਕਰਾ ਕੇ ਫਿਰ ਵਾਪਸ ਘਰਾਂ ਨੂੰ ਜਾਵਾਂਗੇ। ਇਹਨਾਂ ਸ਼ਬਦਾਂ ਨਾਲ ਸਾਰਿਆਂ ਦਾ ਧੰਨਵਾਦ।